ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣਿਓ। ਬੀਜੀ ਦੀ ਇੱਕ ਅਜੀਬ ਆਦਤ, ਮੈਂ ਘਰੇ ਜੋ ਮਰਜ਼ੀ ਪਾ ਤੁਰੀ ਫਿਰਦੀ ਰਹਾਂ, ਕਦੀ ਨਹੀਂ ਆਖਣਾ, ਪਰ ਵਿਆਹ ਮੰਗਣੇ ਤੇ ਗਈ ਦਾ ਸਾਰਾ ਧਿਆਨ ਬਸ ਮੇਰੇ ਵੱਲ ਹੀ। ਕੋਲੋਂ ਲੰਘਦੀ ਨੂੰ ਖਿਲਾਰ ਲੈਂਦੀ, ਆਖਦੀ, ਦੁਪੱਟਾ ਸਹੀ ਕਰ, ਜੇ ਅੱਜ ਫਲਾਣੀ ਚੁੰਨੀ ਲਈ ਹੁੰਦੀ ਤਾਂ ਗੱਲ ਹੋਰ ਹੀ ਹੁੰਦੀ। ਕਦੀ ਕਿਸੇ ਵੱਲ ਇਸ਼ਾਰਾ ਕਰ, ਸੂਟ ਤੇ ਕਢਾਈ ਵੇਖ, ਜੁੱਤੀ ਕਿੱਡੀ ਸੋਹਣੀ, ਮੂੰਹ ਤੇ ਮੇਕਅੱਪ ਅਤੇ ਜੂੜਾ ਵੇਖ। ਮੈਨੂੰ ਫੌਹ ਚੜ੍ਹ ਜਾਂਦਾ। ਕੋਲ ਬੈਠੀ ਰਿਸ਼ਤੇਦਾਰੀ ਕਰਕੇ ਅੰਦਰੋ ਅੰਦਰ ਹੀ ਪੀ ਜਾਂਦੀ, ਤਾਂ ਵੀ ਸੁਣਾ ਹੀ ਜਾਂਦੀ, ਤੈਨੂੰ ਤੇ ਆਪਣੀ ਔਲਾਦ ਕਦੀ ਵੀ ਚੰਗੀ ਨਾ ਲੱਗੀ। ਉਸ ਨੂੰ ਪਤਾ ਲੱਗ ਜਾਂਦਾ ਕਿ ਘਰੇ ਜਾ ਕੇ ਕਲੇਸ਼ ਪਊ। ਫਿਰ ਮੈਨੂੰ ਮਨਾਉਣ ਪਿੱਛੇ ਆ ਜਾਂਦੀ, ਪਰ ਮੈਂ ਪੱਲਾ ਨਾ ਫੜਾਉਂਦੀ। ਮੁੜਦੇ ਵੇਲੇ ਟਾਂਗੇ ਤੇ ਬੈਠੀ ਹੋਈ ਨੇ ਮੈਂ ਆਪਣਾ ਧਿਆਨ ਦੂਜੇ ਪਾਸੇ ਵੱਲ ਕੀਤਾ ਹੁੰਦਾ। ਉਹ ਬਹਾਨੇ-ਬਹਾਨੇ ਨਾਲ ਬੁਲਾਉਣ ਦੀ ਕੋਸ਼ਿਸ਼ ਕਰਦੀ, ਮੈਂ ਅੱਗੋਂ ਨਜ਼ਰ-ਅੰਦਾਜ਼ ਕਰੀ ਜਾਂਦੀ। ਫੇਰ ਮੇਰਾ ਸਿਰ ਬੁੱਕਲ ਵਿੱਚ ਲੈ ਕੇ ਪਲੋਸਦੀ, ਵਾਹਵਾ ਲਾਡ-ਪਿਆਰ ਕਰਦੀ, ਆਖਦੀ, ਮੇਰੀ ਧੀ ਦੇ ਵਾਲ ਕਿੰਨੇ ਸੋਹਣੇ, ਹੱਥ-ਪੈਰ ਕਿੰਨੇ ਗੋਰੇ, ਅੱਖਾਂ ਕਿੰਨੀਆਂ ਮੋਟੀਆਂ। ਮੈਂ ਗੁੱਸੇ ਨਾਲ ਅੱਗਿਓਂ ਪੈ ਜਾਂਦੀ। ਉੱਥੇ ਤਾਂ ਬੜਾ ਨੁਕਸ ਵਿਖਾ ਰਹੇ ਸਨ। ਇੰਨੇ ਨੂੰ ਸਾਡਾ ਘਰ ਆ ਜਾਂਦਾ, ਘੋੜੀ ਆਪਣੇ ਆਪ ਖਲੋ ਜਾਂਦੀ। ਉਹ ਟਾਂਗੇ ਵਾਲੇ ਨੂੰ ਪੈਸੇ ਦੇਣ ਰੁੱਝ ਜਾਂਦੀ। ਮੈਂ ਭਰੀ ਪੀਤੀ ਕਾਹਲੇ ਕਦਮੀਂ ਕਿੰਨੀ ਵਿੱਥ ਪਾ ਜਾਇਆ ਕਰਦੀ। ਉਹ ਮਗਰੋਂ ਟਾਹਰਾਂ ਦਿੰਦੀ ਰਹਿ ਜਾਂਦੀ। ਬੂੰਦੀ, ਸ਼ੱਕਰਪਾਰਿਆਂ ਅਤੇ ਭਾਜੀ ਦੇ ਵੱਡੇ-ਵੱਡੇ ਝੋਲੇ ਚੁੱਕੀ ਤੁਰਿਆ ਨਾ ਜਾਂਦਾ। ਫਿਰ ਵੀ ਆਪਣੇ ਆਪ ਨੂੰ ਧੋਂਦੀ ਆਉਂਦੀ। ਮੈਂ ਬਹਾਨੇ ਜਿਹੇ ਨਾਲ ਮਗਰ ਵੇਖਦੀ, ਕਾਲਜੇ ਨੂੰ ਸੇਕ ਜਿਹਾ ਲੱਗਦਾ। ਉਸੇ ਵੇਲੇ ਪਿਛਾਂਹ ਪਰਤ ਝੋਲੇ ਫੜ ਲੈਂਦੀ ਤੇ ਬਿਨਾਂ ਕੁਝ ਆਖਿਆਂ ਘਰੇ ਆ ਜਾਂਦੀ। ਘਰੇ ਅੱਪੜ ਉਹ ਆਪਣੇ ਲੀੜੇ-ਕੱਪੜੇ ਬਦਲ ਲੈਂਦੀ, ਪਰ ਮੈਂ ਉਹ ਵਿਆਹ ਵਾਲਾ ਸੂਟ ਗਲ ਪਾਈ ਤੁਰੀ ਫਿਰਦੀ ਰਹਿੰਦੀ। ਉਹ ਮਿੱਠੀ ਜਿਹੀ ਝਿੜਕ ਮਾਰਦੀ, ਜਿਉਣ ਜੋਗੀਏ, ਬਦਲ ਲੈ, ਅੱਗੋਂ ਭੂਆ ਦੇ ਪੁੱਤ ਦਾ ਵਿਆਹ ਆਉਣ ਵਾਲਾ, ਉਦੋਂ ਕੀ ਪਾਵੇਂਗੀ? ਮੈਂ ਗੁੱਸੇ ਵਿੱਚ ਆਖਦੀ, ਉਹੀ ਕਿਨਾਰੀ ਵਾਲਾ ਜਿਹੜਾ ਅੱਜ ਉਸ ਕੁੜੀ ਨੇ ਪਾਇਆ ਸੀ। ਉਹ ਅੱਗੋਂ ਚੁੱਪ ਕਰ ਜਾਇਆ ਕਰਦੀ। ਸ਼ਾਇਦ ਤੁਰ ਗਏ ਪਾਪਾ ਜੀ ਦਾ ਚੇਤਾ ਆ ਜਾਂਦਾ। ਉਸ ਨੂੰ ਕਿੰਨਾ ਚਿਰ ਚੁੱਪ ਕੀਤੀ ਨੂੰ ਵੇਖ ਕੇ ਮੈਨੂੰ ਤਰਸ ਆ ਜਾਂਦਾ। ਫਿਰ ਰੋਟੀ-ਟੁੱਕ ਕਰਦੀ ਹੋਈ ਨੂੰ ਅੱਛੋ ਪਲੇ ਜਿਹੇ ਆਣ ਪਿੱਛੋਂ ਜੱਫੀ ਪਾ ਲਿਆ ਕਰਦੀ। ਉਸਦੀਆਂ ਅੱਖਾਂ ਵਿੱਚ ਪਾਣੀ ਹੁੰਦਾ, ਪਤਾ ਨਹੀਂ ਧੁਖਦੇ ਚੁੱਲ੍ਹੇ ਦੀ ਅੱਗ ਪਰੇਸ਼ਾਨ ਕਰ ਰਹੀ ਹੁੰਦੀ ਕਿ ਕੋਈ ਅੰਦਰ ਦਾ ਵਲਵਲਾ ਉਸ ਦੇ ਨੈਣਾਂ ਵਿੱਚੋਂ ਬਸੰਤ ਬਹਾਰ ਬਣ ਵਗ ਤੁਰਿਆ ਹੁੰਦਾ। ਸਾਂਝੇ ਘਰ ਪਾਪਾ ਜੀ ਕਦੇ ਕੋਈ ਸੂਟ ਲੈ ਕੇ ਆਉਂਦੇ ਤਾਂ ਕਿੰਨਾ-ਕਿੰਨਾ ਚਿਰ ਸਵਾਉਂਦੀ ਈ ਨਾ। ਸੰਦੂਖ ਅੰਦਰ ਪਏ ਹੋਏ ਦਾ ਖ਼ੁਦ ਨੂੰ ਵੀ ਚੇਤਾ ਭੁੱਲ ਜਾਂਦਾ, ਪਰ ਕੁਝ ਹੋਰ ਪਾਰਖੂ ਅੱਖੀਆਂ ਨੂੰ ਸਾਰਾ ਕੁਝ ਪਤਾ ਹੁੰਦਾ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਮਾਂ ਕੋਲੋਂ ਚੀਜ਼ ਕਿੱਦਾਂ ਕਢਾਉਣੀ ਏ। ਨਿੱਕੀ ਭੂਆ ਆਖਦੀ, "ਭਾਬੀ, ਤੇਰੇ ਕੋਲ ਉਹ ਜਿਹੜੇ ਪਿਛਲੀ ਵਾਰੀ ਦੇ ਅਣਸੀਤੇ ਪਏ ਐ, ਇੱਕ ਮੈਨੂੰ ਦੇ ਦੇ, ਮੇਰੀ ਸਹੇਲੀ ਦਾ ਮੰਗਣਾ ਏ।" ਮਾਂ ਝੱਟ ਹੀ ਕੱਢ ਕੇ ਦੇ ਦਿੰਦੀ। ਮੈਨੂੰ ਵੱਟ ਚੜ੍ਹ ਜਾਂਦਾ। ਆਖਦੀ, "ਤੂੰ ਆਪ ਵੀ ਤੇ ਜਾਣਾ ਈ ਐ, ਉਦੋਂ ਕੀ ਪਾਵੇਂਗੀ?" ਉਹ ਅੱਗੋਂ ਹੱਸ ਛੱਡਦੀ। ਪਰ ਭੂਆ ਮੇਰੇ ਵੱਲ ਵੱਡੀ ਘੂਰੀ ਵੱਟਦੀ, ਆਖਦੀ, "ਵੱਡੀ ਮਾਂ ਦੀ ਹੇਜਲੀ।" ਫਿਰ ਉਸ ਦਿਨ ਵੀ ਮੂੰਹ 'ਤੇ ਨਿੰਮ੍ਹਾ-ਨਿੰਮ੍ਹਾ ਹਾਸਾ ਸੀ, ਜਿਸ ਦਿਨ ਉਹ ਜਹਾਨੋਂ ਗਈ। ਅੱਜ ਸੱਤ ਸਮੁੰਦਰੋਂ ਪਾਰ ਮੇਰੇ ਆਪਣੇ ਬਰੋਬਰ ਹੋ ਗਈ ਧੀ ਕਿਸੇ ਗੱਲੋਂ ਨਾਰਾਜ਼ ਹੋ ਜਾਵੇ ਤਾਂ ਲੋਅ 'ਤੇ ਫੁਲਕੇ ਲਾਹੁੰਦੀ ਮਾਂ ਬੜੀ ਚੇਤੇ ਆਉਂਦੀ। ਫਿਰ ਅਤੀਤ ਦੇ ਘੋੜੇ ਸਵਾਰ ਹੋ ਸੋਚਣ ਲੱਗਦੀ ਹਾਂ ਕਿ ਮੇਰੇ ਵਾਰੀ ਉਹ ਮੈਨੂੰ ਕਿੱਦਾਂ ਮਨਾਉਂਦੀ ਹੁੰਦੀ ਸੀ। ਫਿਰ ਉਹੀ ਫਾਰਮੂਲਾ ਆਪਣੀ ਧੀ 'ਤੇ ਵੀ ਲਾਗੂ ਕਰਦੀ ਹਾਂ। ਪਰ ਉਸਦੀ ਸੈੱਲਫੋਨ ਤੋਂ ਨਜ਼ਰ ਹੀ ਨਹੀਂ ਹਟਦੀ। ਉਡੀਕਦੀ ਰਹਿੰਦੀ ਹਾਂ, ਕਦੋਂ ਕਦੋਂ ਅੱਖੀਆਂ ਮਿਲਾਵੇ ਤੇ ਗੱਲ ਕਰਾਂ। ਫੁਲਕੇ ਲਾਹੁੰਦੀ ਨੂੰ ਕਈ ਵੇਰ ਵਿੜਕ ਹੁੰਦੀ, ਸ਼ਾਇਦ ਉਹ ਮਗਰੋਂ ਦੀ ਆ ਕੇ ਮੈਨੂੰ ਕਲਾਵੇ ਵਿੱਚ ਲੈ ਲਵੇ। ਪਰ ਨਵੇਂ ਜ਼ਮਾਨੇ ਦੀਆਂ ਨਵੀਆਂ ਗੱਲਾਂ, ਨਵੇਂ ਰਿਵਾਜ। ਜਿੰਨਾ ਮਰਜ਼ੀ ਸਮੇਂ ਦੀ ਹਾਣ-ਬਾਣ ਉਸਦੀ ਸੋਚ ਦੇ ਬਰੋਬਰ ਹੋਣ ਦੀ ਕੋਸ਼ਿਸ਼ ਕਰਾਂ, ਵੇਖਾਂ ਕਿਧਰੇ ਕੋਈ ਨਾ ਕੋਈ ਘਾਟ ਰਹਿ ਹੀ ਜਾਂਦੀ ਏ। ਫਿਰ ਥੱਕ ਹਾਰ ਕੇ ਖਲੋ ਜਾਂਦੀ ਹਾਂ, ਪਰ ਉਹ ਕਦੀ ਵੀ ਮੇਰੇ ਭਰੇ ਹੋਏ ਝੋਲੇ ਚੁੱਕਣ ਵਾਪਸ ਨਹੀਂ ਪਰਤਦੀ। ਫਿਰ ਇਕੱਲੀ ਬੈਠੀ ਨੂੰ ਅੰਦਰ ਧੂਹ ਜਿਹੀ ਪੈਂਦੀ ਐ। ਜੀਅ ਕਰਦਾ ਵਾਪਸ ਪਰਤ ਜਾਵਾਂ ਅਤੇ ਆਪਣੀ ਵਾਲੀ ਨੂੰ ਫੇਰ ਕਲਾਵੇ ਵਿੱਚ ਲੈ ਲਵਾਂ। ਪਰ ਖੁਦ ਨੂੰ ਕਿੱਦਾਂ ਸਮਝਾਵਾਂ ਕਿ ਨਾ ਹੁਣ ਉਹ ਟਾਂਗੇ ਰਹੇ, ਨਾ ਪਹੇ ਤੇ ਨਾ ਉਹ ਕੱਚੇ ਚੁੱਲ੍ਹੇ ਤੇ ਧੁਆਖੇ ਹੋਏ ਅੰਦਰ। ਜਿਹੜੇ ਕੇਰਾਂ ਪੁਲਾਂ ਹੇਠੋਂ ਲੰਘ ਜਾਵਣ, ਮੁੜ ਪਰਤ ਕੇ ਕਿੱਥੇ ਆਉਂਦੇ ਨੇ। ਟੋਏ ਟਿੱਬੇ ਟੱਪਦੀ ਗਈ, ਸਮੁੰਦਰ ਟੱਪ, ਜਿੱਡੀ ਵੱਡੀ ਛਾਲ ਸੀ, ਓਡੀ ਵੱਡੀ ਸੱਟ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ।